ਟਰਾਂਸਪੋਰਟ ਡਿਪਾਰਟਮੈਂਟ ਨੇ ਲਾਇਸੈਂਸ ਧਾਰੀਆਂ ਨੂੰ ਵੱਡਾ ਝਟਕਾ ਦਿੱਤਾ ਹੈ। ਸਿਸਟਮ ਨੂੰ ਸੁਧਾਰਨ ਅਤੇ ਭ੍ਰਿਸ਼ਟਾਚਾਰ ਘੱਟ ਕਰਨ ਦੀ ਆੜ 'ਚ ਲੱਖਾਂ ਲੋਕਾਂ ਨੂੰ ਪਰੇਸ਼ਾਨੀ ਵਿੱਚ ਪਾ ਦਿੱਤਾ ਹੈ। ਵਿਭਾਗ ਨੇ 4 ਮਹੀਨੇ ਤੋਂ ਲਾਇਸੈਂਸ ਦੀ ਬੈਕਲੌਗ ਐਂਟਰੀ ਬੰਦ ਕਰ ਰੱਖੀ ਹੈ। ਇਸ ਕਾਰਨ ਕਈ ਲਾਇਸੈਂਸ ਧਾਰੀ ਆਪਣੇ ਲਾਇਸੈਂਸ ਆਨਲਾਈਨ ਨਹੀਂ ਕਰ ਪਾ ਰਹੇ। ਵਿਭਾਗ ਨੇ ਆਰਸੀ ਦੀ ਬੈਕਲੌਗ ਸ਼ੁਰੂ ਕਰ ਦਿੱਤੀ ਹੈ, ਪਰ ਲਾਇਸੈਂਸ ਦੀ ਐਂਟਰੀ ਅਜੇ ਤੱਕ ਬੰਦ ਹੈ। ਇਸ ਸੰਬੰਧੀ ਲੋਕਾਂ 'ਚ ਦੁਵਿਧਾ ਹੈ ਕਿ ਲਾਇਸੈਂਸ ਦੀ ਬੈਕਲੌਗ ਸ਼ੁਰੂ ਹੋਵੇਗੀ ਜਾਂ ਨਹੀਂ। ਇਸ ਤੇ ਵਿਭਾਗ ਨੇ ਸਪਸ਼ਟ ਕੀਤਾ ਹੈ ਕਿ ਲਾਇਸੈਂਸ ਦੀ ਬੈਕਲੌਗ ਸ਼ੁਰੂ ਨਹੀਂ ਕੀਤੀ ਜਾਵੇਗੀ। ਜਿਸ ਵੀ ਵਿਅਕਤੀ ਦਾ ਲਾਇਸੈਂਸ ਪੁਰਾਣੇ ਸਮੇਂ, ਮਤਲਬ ਸਮਾਰਟ ਕਾਰਡ ਨਹੀਂ ਬਣਿਆ ਹੈ, ਉਹ ਮੁੜ ਤੋਂ ਲਰਨਿੰਗ ਲਾਇਸੈਂਸ ਨਾਲ ਆਪਣਾ ਲਾਇਸੈਂਸ ਬਣਵਾਉਣ ਦੀ ਪ੍ਰਕਿਰਿਆ ਸ਼ੁਰੂ ਕਰ ਸਕਦਾ ਹੈ ਅਤੇ 1 ਮਹੀਨੇ ਬਾਅਦ ਉਹ ਪੱਕਾ ਲਾਇਸੈਂਸ ਟੈਸਟ ਦੇ ਕੇ ਬਣਵਾ ਸਕਦਾ ਹੈ। ਆਰਟੀਓ ਰਣਦੀਪ ਸਿੰਘ ਹੀਰਾ ਨੇ ਦੱਸਿਆ ਕਿ ਲਾਇਸੈਂਸ ਦੀ ਬੈਕਲੌਗ ਸ਼ੁਰੂ ਕਰਨ ਤੇ ਵਿਚਾਰ ਚਰਚਾ ਕੀਤੀ ਗਈ ਸੀ, ਜਿਸ ਵਿੱਚ ਉਹਨਾਂ ਕਿਹਾ ਕਿ ਲਾਇਸੈਂਸ ਦੀ ਬੈਕਲੌਗ ਸ਼ੁਰੂ ਨਹੀਂ ਕੀਤੀ ਜਾਵੇਗੀ। 2011 ਚ ਸਮਾਰਟ ਕਾਰਡ ਵਾਲੇ ਲਾਇਸੈਂਸ ਸ਼ੁਰੂ ਹੋਏ ਸਨ। 2010 ਤੱਕ ਸਿੰਗਲ ਪੇਜ ਤੇ ਹੋਲੋਗ੍ਰਾਮ ਲਗਾ ਕੇ ਲਾਇਸੈਂਸ ਬਣਾਇਆ ਜਾਂਦਾ ਸੀ। 2011 ਚ ਸਮਾਰਟ ਕਾਰਡ ਦੇ ਲਾਇਸੈਂਸ ਬਣਨੇ ਸ਼ੁਰੂ ਹੋਏ, ਜੋ ਵਾਹਨ 3 ਪੋਰਟਲ ਤੇ ਆਨਲਾਈਨ ਚੜ੍ਹਾਏ ਜਾਣ ਲੱਗੇ। ਇਸ ਤੋਂ ਬਾਅਦ ਟਰਾਂਸਪੋਰਟ ਵਿਭਾਗ ਨੇ ਇਸ ਨੂੰ ਅਪਡੇਟ ਕਰਕੇ ਵਾਹਨ 4 ਪੋਰਟਲ 'ਚ ਤਬਦੀਲ ਕਰ ਦਿੱਤਾ। ਦੱਸ ਦਈਏ ਕਿ ਵਿਭਾਗ ਨੇ ਲਾਇਸੈਂਸ ਬਣਾਉਣ ਦੀ ਪ੍ਰੋਸੈਸ ਨੂੰ ਆਨਲਾਈਨ ਆਸਾਨ ਕਰ ਦਿੱਤਾ ਹੈ। ਸਾਰਥੀ ਦੀ ਸਾਈਟ ਤੇ ਜਾ ਕੇ ਬਿਨੈਕਾਰ ਖੁਦ ਲਰਨਿੰਗ ਲਾਇਸੈਂਸ ਅਪਲਾਈ ਕਰ ਸਕਦਾ ਹੈ, ਜੋ ਕਿ 6 ਮਹੀਨੇ ਲਈ ਵੈਲਿਡ ਹੁੰਦਾ ਹੈ। ਇਸ ਤੋਂ ਬਾਅਦ ਉਹ 1 ਮਹੀਨੇ ਬਾਅਦ ਪੱਕਾ ਲਾਇਸੈਂਸ ਅਪਲਾਈ ਕਰ ਸਕਦਾ ਹੈ। ਹਾਲਾਂਕਿ ਵਾਹਨ ਦੇ ਜ਼ਰੀਏ ਬਿਨੈਕਾਰ ਨੂੰ ਮੈਸੇਜ ਭੇਜ ਕੇ ਸੂਚਿਤ ਕੀਤਾ ਜਾਂਦਾ ਹੈ ਕਿ ਬਿਨੈਕਾਰ ਆਪਣਾ ਪੱਕਾ ਲਾਇਸੈਂਸ ਅਪਲਾਈ ਕਰ ਸਕਦਾ ਹੈ। ਲਰਨਿੰਗ ਲਾਇਸੈਂਸ ਲਈ 520 ਰੁਪਏ ਅਤੇ ਪੱਕੇ ਲਾਇਸੈਂਸ ਲਈ 1385 ਰੁਪਏ ਫੀਸ ਅਦਾ ਕਰਨੀ ਪਵੇਗੀ। ਲਾਇਸੈਂਸ ਅਪਲਾਈ ਕਰਨ ਲਈ ਬਿਨੈਕਾਰ ਨੂੰ ਡਾਕਟਰ ਤੋਂ ਮੈਡੀਕਲ ਰਿਪੋਰਟ ਮੰਗਵਾਉਣੀ ਜ਼ਰੂਰੀ ਹੈ। ਸਟੇਟ ਟਰਾਂਸਪੋਰਟ ਕਮਿਸ਼ਨਰ ਮਨੀਸ਼ ਕੁਮਾਰ ਨੇ ਦੱਸਿਆ ਕਿ ਹੈਵੀ ਲਾਇਸੈਂਸ ਬਣਾਉਣ ਲਈ ਨਾਰਮਲ ਲਾਇਸੈਂਸ 1 ਸਾਲ ਪੁਰਾਣਾ ਹੋਣਾ ਚਾਹੀਦਾ ਹੈ, ਪਰ ਉਹਨਾਂ ਕੋਲ ਅਜਿਹੀ ਐਪਲੀਕੇਸ਼ਨ ਆਈ ਹੈ ਕਿ ਬੈਕਲੌਗ ਨੂੰ ਗਲਤ ਤਰੀਕੇ ਨਾਲ ਸਾਰਥੀ ਤੇ ਆਨਲਾਈਨ ਚੜ੍ਹਾਇਆ ਗਿਆ ਹੈ। ਕਰਪਸ਼ਨ ਦੇ ਮਾਮਲੇ ਵੀ ਸਾਹਮਣੇ ਆਏ ਨੇ। ਕੁਝ ਲਾਇਸੈਂਸਾਂ ਦਾ ਸਮਾਂ 50 ਸਾਲ, 40 ਸਾਲ ਅਤੇ 30 ਸਾਲ ਤੱਕ ਦਾ ਸੀ, ਜੋ ਕਾਨੂੰਨੀ ਤੌਰ ਤੇ ਗਲਤ ਸਨ। ਇਸ ਲਈ ਲਾਇਸੈਂਸ ਦੀ ਬੈਕਲੌਗ ਬੰਦ ਕਰ ਦਿੱਤੀ ਗਈ ਹੈ। ਜੇਕਰ ਕਿਸੇ ਦਾ ਲਾਇਸੈਂਸ ਪੁਰਾਣਾ ਆਫਲਾਈਨ ਹੈ, ਉਹ ਆਨਲਾਈਨ ਸਾਰਥੀ ਪੋਰਟਲ ਤੇ ਲਰਨਿੰਗ ਲਾਇਸੈਂਸ ਅਪਲਾਈ ਕਰ ਸਕਦਾ ਹੈ। ਜੋ ਨਵੇਂ ਤਰੀਕੇ ਨਾਲ ਲਾਇਸੈਂਸ ਬਣਵਾਏਗਾ, ਉਹ ਰੋਡ ਸੇਫਟੀ ਦੇ ਤਹਿਤ ਨਿਯਮਾਂ ਮੁਤਾਬਕ ਹੀ ਬਣੇਗਾ।